ਜਦੋਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਹਾਕਮਾਂ ਦੇ ਵੱਲੋਂ ਯਤਨ ਕੀਤਾ ਗਿਆ, ਸਿਖਰ ਦੁਪਹਿਰ ਤਪਦੀ ਹੋਈ ਰੇਤ ਦੇ ਉੱਪਰ ਸਿੱਖ ਜਿਹੜੇ ਸਨ ਨੰਗੇ ਪੈਰੀਂ ਚੱਲਣ ਵਾਸਤੇ ਮਜਬੂਰ ਸੀ। ਜਦੋਂ ਸਿੱਖਾਂ ਦੇ ਘੋੜੇ ਜਿਹੜੇ ਸਨ ਉਹ ਵੀ ਥੱਕ ਚੁੱਕੇ ਸਨ। 11 ਤੋਂ 15 ਹਜ਼ਾਰ ਦੇ ਕਰੀਬ ਸਿੱਖ ਪੰਥ ਜਿਹੜਾ ਸੀ ਉਹ ਸ਼ਹੀਦ ਹੋ ਗਿਆ ਸੀ। ਉਹ ਕਿਹੜੇ ਲੋਕ ਸਨ ਜਿਨ੍ਹਾਂ ਨੂੰ ਗੁਰੂ ਘਰ ਦੇ ਵਿੱਚੋਂ ਹੀ ਬਖਸ਼ਿਸ਼ਾਂ ਮਿਲੀਆਂ ਸੀ ਤੇ ਫਿਰ ਉਹ ਗੁਰੂ ਘਰ ਦੇ ਵਿਰੋਧੀ ਹੋ ਗਏ ਸੀ? ਅੱਜ ਅਸੀਂ ਇਸ ਇਤਿਹਾਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸ ਵੇਲੇ ਦੀ ਗੱਲ ਕਰ ਰਹੇ ਹਾਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਸੀ ਉਹ ਐਸਾ ਦੌਰ ਚੱਲਿਆ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਜ਼ਕਰੀਆ ਖਾਂ ਪਾਪੀ ਨੇ ਸਿੱਖਾਂ ਨੂੰ ਲੱਭ-ਲੱਭ ਕੇ ਸ਼ਹੀਦ ਕੀਤਾ, ਬੰਦ-ਬੰਦ ਕੱਟੇ ਗਏ ਔਰ ਸਿੱਖਾਂ ਦੇ ਖੋਪਰ ਲਾਹੇ ਗਏ, ਚਰਖੀਆਂ ਦੇ ਉੱਪਰ ਚੜ੍ਹਾਇਆ ਗਿਆ। ਇਹ ਸਾਰਾ ਕੁਝ ਕਰਦਾ ਹੋਇਆ ਪਾਪੀ ਜ਼ਕਰੀਆ ਖਾਂ 1745 ਦੇ ਵਿੱਚ ਜਿਹੜਾ ਹੈ ਉਹ ਨਰਕ ਸਿਧਾਰ ਜਾਂਦਾ ਹੈ, ਭਾਵ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਮਰਨ ਤੋਂ ਬਾਅਦ ਲਾਹੌਰ ਦਾ ਤਖਤ ਜਿਹੜਾ ਹੈ ਉਹਦੇ ਪ੍ਰਤੀ ਲੜਾਈ ਪੈਦਾ ਹੋ ਜਾਂਦੀ ਹੈ। ਜ਼ਕਰੀਆ ਖਾਨ ਦੇ ਤਿੰਨ ਪੁੱਤਰ ਆਪਸ ਵਿੱਚ ਲੜ ਪੈਂਦੇ ਹੈ ਕਿ ਤਖਤ ਕਿਹਨੂੰ ਮਿਲਣਾ ਚਾਹੀਦਾ ਹੈ। ਆਖਰਕਾਰ ਦਿੱਲੀ ਤੋਂ ਜਦੋਂ ਇਸ਼ਾਰਾ ਹੋਇਆ ਤੇ ਜ਼ਕਰੀਆ ਖਾਨ ਦਾ ਵੱਡਾ ਪੁੱਤਰ ਜਿਹੜਾ ਯਹੀਆ ਖਾਨ ਸੀ, ਉਹ ਲਾਹੌਰ ਦੇ ਤਖਤ ਦੇ ਉੱਪਰ ਬੈਠ ਜਾਂਦਾ ਹੈ। ਪਰ ਉਹਨੂੰ ਲਾਹੌਰ ਦਾ ਤਖਤ ਮਿਲਦਿਆਂ ਮਿਲਦਿਆਂ 6 ਕੁ ਮਹੀਨੇ ਦਾ ਵਕਤ ਜਿਹੜਾ ਉਹ ਲੱਗ ਚੁੱਕਾ ਸੀ। ਇਸ ਸਮੇਂ ਦੌਰਾਨ ਜਿਹੜੇ ਸਿੱਖ ਜੰਗਲਾਂ ਦੇ ਵਿੱਚ ਲੁਕੇ ਹੋਏ ਸਨ, ਜਿਹੜੇ ਸਿੱਖ ਪਹਾੜਾਂ ਦੇ ਵਿੱਚ ਗਏ ਹੋਏ ਸਨ, ਉਹ ਸਿੱਖ ਦੁਬਾਰਾ ਤੋਂ ਪੰਜਾਬ ਦੇ ਵਿੱਚ ਆ ਜਾਂਦੇ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਦੁਬਾਰਾ ਤੋਂ ਰੌਣਕਾਂ ਪਰਤ ਆਉਂਦੀਆਂ, ਸਿੱਖ ਆਪਣੇ ਘਰਾਂ ਦੇ ਵਿੱਚ ਵਾਪਸ ਮੁੜ ਆਉਂਦੇ ਹੈ। ਤਾਂ 6 ਕੁ ਮਹੀਨੇ ਲੱਗ ਗਏ ਲਾਹੌਰ ਦਾ ਸੂਬੇਦਾਰ ਬਣਦਿਆਂ। ਇੰਨਾ ਚਿਰ ਵਿੱਚ ਸਿੱਖਾਂ ਦੀ ਤਾਕਤ ਜਿਹੜੀ ਉਹ ਵੱਧ ਜਾਂਦੀ ਹੈ। ਆਖਰ ਹੁੰਦਾ ਕੀ ਹੈ ਕਿ ਜਦੋਂ ਯਹੀਆ ਖਾਨ ਲਾਹੌਰ ਦਾ ਸੂਬੇਦਾਰ ਬਣਦਾ ਹੈ ਤੇ ਉਹਨੇ ਲਖਪਤ ਰਾਏ ਨੂੰ ਆਪਣਾ ਦੀਵਾਨ ਬਣਾ ਲਿਆ ਤੇ ਜਸਪਤ ਰਾਏ ਜਿਹੜਾ ਸੀ ਉਹਨੂੰ ਫੌਜਦਾਰ ਬਣਾ ਲਿਆ ਗਿਆ। ਤਾਂ ਇੱਕ ਸਿੱਖਾਂ ਦੀ ਟੋਲੀ ਜਿਹੜੀ ਹੈ ਉਹ ਲਾਹੌਰ ਦੇ ਦਰਵਾਜ਼ੇ ਥਾਣੀ ਜਿਹੜੀ ਹੈ ਉਹ ਲਾਹੌਰ ਦੇ ਬਾਜ਼ਾਰ ਦੇ ਵਿੱਚ ਦਾਖਲ ਹੋ ਜਾਂਦੀ ਹੈ। ਉੱਥੇ ਜਿਹੜੇ ਹਾਕਮ ਲੋਕ ਸਨ ਜਾਂ ਜਿਹੜੇ ਬਹੁਤ ਅਮੀਰ ਵਜ਼ੀਰ ਲੋਕ ਸਨ, ਉਹਨਾਂ ਦੀ ਲੁੱਟ ਮਾਰ ਕਰਕੇ ਸਿੱਖ ਜਿਹੜੇ ਉੱਥੋਂ ਦੌੜ ਜਾਂਦੇ ਹੈ। ਜਦੋਂ ਯਹੀਆ ਖਾਨ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਹਨੇ ਆਪਣੇ ਦੀਵਾਨ ਲਖਪਤ ਰਾਏ ਨੂੰ ਕਿਹਾ ਵੀ ਸਿੱਖਾਂ ਦੀ ਇੰਨੀ ਹਿੰਮਤ ਕਿ ਉਹ ਮੇਰੇ ਇਸ ਲਾਹੌਰ ਦੇ ਵਿੱਚ ਆਣ ਕੇ ਲੁੱਟ ਮਾਰ ਕਰਕੇ ਲੈ ਗਏ, ਤੁਸੀਂ ਕੀ ਕਰ ਰਹੇ ਹੋ? ਤਾਂ ਲਖਪਤ ਰਾਏ ਫੌਜ ਲੈ ਕੇ ਮਗਰ ਚੜ੍ਹਿਆ, ਜਸਪਤ ਰਾਏ ਫੌਜ ਲੈ ਕੇ ਮਗਰ ਚੜ੍ਹਿਆ। ਸਿੱਖ ਜਿਹੜੇ ਸਨ ਇੰਨਾ ਚਿਰ ਨੂੰ ਰਾਵੀ ਦੇ ਝੱਲਾਂ ਦੇ ਵਿੱਚੋਂ ਦੀ ਹੁੰਦੇ ਹੋਏ ਬਹੁਤ ਦੂਰ ਚਲੇ ਜਾਂਦੇ ਆ, ਸਿੱਖ ਉਹਨਾਂ ਦੇ ਕਾਬੂ ਨਹੀਂ ਆਉਂਦੇ।
ਤਾਂ ਇਹ ਜਿਹੜੇ ਸਿੱਖ ਸਨ, ਇੱਕ ਸਿੱਖਾਂ ਦਾ ਜਥਾ ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ ਦੀ ਧਰਤੀ ਦੇ ਉੱਪਰ ਚਲਿਆ ਜਾਂਦਾ ਹੈ। ਗੁਰਦੁਆਰਾ ਰੋੜੀ ਸਾਹਿਬ ਉਹ ਪਾਵਨ ਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬੈਠ ਕੇ ਬਾਬਰ ਦੇ ਹਮਲੇ ਦਾ ਜ਼ਿਕਰ ਕੀਤਾ ਸੀ, ਜਦੋਂ ਭਾਈ ਲਾਲੋ ਨੂੰ ਦੱਸਿਆ ਸੀ ਕਿ ਲਾਲੋ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਸੀ ਕਿ ਲਾਲੋ, ਬਾਬਰ ਚੜ੍ਹ ਕੇ ਆ ਰਿਹਾ ਹੈ ਔਰ ਇੱਥੋਂ ਦੇ ਹਾਕਮਾਂ ਦੀਆਂ ਕੀਤੀਆਂ ਵਧੀਕੀਆਂ ਦੀ ਉਹ ਇਹਨਾਂ ਨੂੰ ਸਜ਼ਾ ਦੇਵੇਗਾ, ਉਹ ਪਾਵਨ ਸਥਾਨ ਸੀ ਗੁਰਦੁਆਰਾ ਰੋੜੀ ਸਾਹਿਬ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਸਥਾਨ ਦੇ ਉੱਪਰ ਗੁਰੂ ਕੇ ਸਿੱਖ ਜਿਹੜੇ ਸਨ, ਉਹ ਇਕੱਤਰ ਹੋਏ ਸਨ। ਜਸਪਤ ਰਾਏ ਜਿਹੜਾ ਆਪਣੀ ਫੌਜ ਲੈ ਕੇ ਆ ਜਾਂਦਾ ਏ ਤੇ ਜਸਪਤ ਰਾਏ ਜਿਹੜਾ ਸਿੱਖਾਂ ਨੂੰ ਕਹਿੰਦਾ ਵੀ ਇਹ ਇਲਾਕਾ ਮੇਰਾ ਏ, ਤੁਸੀਂ ਇਹਨੂੰ ਛੱਡ ਕੇ ਚਲੇ ਜਾਓ। ਸਿੱਖਾਂ ਨੇ ਅੱਗੋਂ ਜਵਾਬ ਦਿੱਤਾ ਕਿ ਅਸੀਂ ਤੇਰੇ ਨਾਲ ਲੜਨ ਵਾਸਤੇ ਨਹੀਂ ਆਏ, ਅਸੀਂ ਕਈ ਦਿਨਾਂ ਤੋਂ ਭੁੱਖੇ ਹਾਂ, ਇੱਥੇ ਬੈਠ ਕੇ ਅਸੀਂ ਲੰਗਰ ਪਾਣੀ ਤਿਆਰ ਕਰਾਂਗੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਅਸੀਂ ਇੱਥੋਂ ਚਲੇ ਜਾਵਾਂਗੇ। ਲੇਕਿਨ ਹੰਕਾਰ ਦੇ ਨਸ਼ੇ ਦੇ ਵਿੱਚ ਆਇਆ ਹੋਇਆ ਜਸਪਤ ਰਾਏ ਉਹ ਸਿੱਖਾਂ ਦੇ ਉੱਪਰ ਹਮਲਾ ਕਰ ਦਿੰਦਾ ਹੈ। ਗਲ ਪਈ ਲੜਾਈ ਸਿੱਖਾਂ ਨੂੰ ਜਿਹੜੀ ਅੱਗੋਂ ਲੜਨੀ ਪੈਂਦੀ ਹੈ। ਇੱਕ ਗੁਰੂ ਕਾ ਸਿੱਖ ਭਾਈ ਨਿਭਾਊ ਸਿੰਘ ਜੀ ਛਾਲ ਮਾਰ ਕੇ ਹਾਥੀ ਦੇ ਉੱਪਰ ਚੜ੍ਹ ਜਾਂਦਾ ਹੈ ਤੇ ਚੜ੍ਹ ਕੇ ਉਸ ਵੇਲੇ ਜਸਪਤ ਰਾਏ ਦਾ ਸਿਰ ਵੱਢ ਕੇ ਧਰਤੀ ਤੇ ਸੁੱਟ ਦਿੰਦਾ ਹੈ। ਸਿੱਖਾਂ ਨੇ ਜਸਪਤ ਰਾਏ ਦਾ ਸਿਰ ਆਪਣੇ ਕਬਜ਼ੇ ਵਿੱਚ ਕਰ ਲਿਆ ਤੇ ਫਿਰ ਆਖਰਕਾਰ 500 ਰੁਪਇਆ ਮੁੱਲ ਧਾਰ ਕੇ ਜਿਹੜਾ ਸੀ ਜਸਪਤ ਰਾਏ ਦਾ ਸਿਰ ਵਾਪਸ ਲਿਆ ਸੀ। ਜਦੋਂ ਜਸਪਤ ਰਾਏ ਦੀਆਂ ਅੰਤਮ ਕਿਰਿਆ ਕਰਮ ਖਤਮ ਹੋ ਗਈ, ਉਦੋਂ ਲਾਹੌਰ ਦਾ ਦੀਵਾਨ ਲਖਪਤ ਰਾਏ, ਜੋ ਜਸਪਤ ਰਾਏ ਦਾ ਵੱਡਾ ਭਰਾ ਸੀ, ਉਹਨੇ ਲਾਹੌਰ ਦੇ ਸੂਬੇਦਾਰ ਜ਼ਈਆ ਖਾਨ ਦੇ ਪੈਰਾਂ ਵਿੱਚ ਪੱਗ ਰੱਖ ਕੇ ਕਿਹਾ ਵੀ ਗੁਰੂ ਨਾਨਕ ਸਾਹਿਬ ਜੀ ਇੱਕ ਖੱਤਰੀ ਸੀ, ਉਹਨਾਂ ਨੇ ਇਹ ਸਿੱਖ ਧਰਮ ਸ਼ੁਰੂ ਕੀਤਾ ਸੀ, ਮੈਂ ਇੱਕ ਖੱਤਰੀ ਹਾਂ, ਮੈਂ ਸਿੱਖ ਧਰਮ ਖਤਮ ਕਰ ਦਿਆਂਗਾ, ਇਸ ਕਰਕੇ ਮੈਨੂੰ ਆਗਿਆ ਦਿੱਤੀ ਜਾਏ ਕਿ ਮੈਂ ਸਿੱਖਾਂ ਦਾ ਖੁਰਾ ਖੋਜ ਕੇ ਮਿਟਾ ਦਿਆਂ। ਜ਼ਈਆ ਖਾਨ ਨੂੰ ਹੋਰ ਕੀ ਚਾਹੀਦਾ ਸੀ? ਇੱਕ ਪਾਸੇ ਖੱਤਰੀ, ਦੂਜੇ ਪਾਸੇ ਸਿੱਖ, ਦੋਵੇਂ ਆਪਸ ਵਿੱਚ ਲੜ ਕੇ ਮਰ ਜਾਣ ਤੇ ਜ਼ਈਆ ਖਾਨ ਨੂੰ ਇਹ ਸੌਦਾ ਜਿਹੜਾ ਉਹ ਬਹੁਤਾ ਮਹਿੰਗਾ ਨਹੀਂ ਸੀ। ਆਖਿਰ ਲਖਪਤ ਰਾਏ ਹੈ ਕੌਣ ਸੀ ਜਿਹੜਾ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਤੁਰ ਪਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਅਸੀਸ ਪ੍ਰਾਪਤ ਕਰਕੇ ਭਾਈ ਪ੍ਰਿਥੀ ਜੀ ਨੇ ਆਣ ਕੇ ਮਾਝੇ ਦੇ ਇਲਾਕੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਸੀ। ਜਿੱਥੇ ਜਿੱਥੇ ਭਾਈ ਪ੍ਰਿਥੀ ਜੀ ਨੇ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ, ਉੱਥੇ ਗੁਰੂ ਕਾ ਲੰਗਰ ਜਿਹੜਾ ਸੀ ਚੱਲਦਾ ਸੀ ਤੇ ਨਾਲ ਗੁਰੂ ਕੀ ਸੰਗਤ ਹੁੰਦੀ ਸੀ। ਸਿੱਖ ਸੰਗਤਾਂ ਉੱਥੇ ਆਉਂਦੀਆਂ ਸੀ, ਗੁਰੂ ਦਾ ਦਰਬਾਰ ਸਜਦਾ ਸੀ, ਭਾਈ ਪ੍ਰਿਥੀ ਜੀ ਉਹਨਾਂ ਨੂੰ ਪਾਵਨ ਉਪਦੇਸ਼ ਦਿਆ ਕਰਦੇ ਸੀ। ਇੱਕ ਦਿਨ ਭਾਈ ਪ੍ਰਿਥੀ ਜੀ ਲਾਹੌਰ ਦੀ ਧਰਤੀ ਦੇ ਉੱਪਰ ਸਨ ਤਾਂ ਦੋ ਭਰਾ ਲੱਖੂ ਤੇ ਜੱਸੂ, ਯਾਨੀ ਕਿ ਲਖਪਤ ਰਾਏ ਤੇ ਜਸਪਤ ਰਾਏ, ਛੋਟੀ ਜਿਹੀ ਇਹਨਾਂ ਦੀ ਉਮਰ ਸੀ, ਇਹ ਘੁੰਗਣੀਆਂ ਵੇਚਣ ਵਾਸਤੇ ਜਾ ਰਹੇ ਸਨ।
ਤਾਂ ਭਾਈ ਪ੍ਰਿਥੀ ਜੀ ਨੇ ਆਵਾਜ਼ ਦੇ ਕੇ ਕਿਹਾ, ਬਾਲੜਿਓ, ਕੀ ਵੇਚਦੇ ਹੋ? ਕਹਿੰਦੇ ਜੀ ਘੁੰਗਣੀਆਂ। ਤੇ ਭਾਈ ਪ੍ਰਿਥੀ ਜੀ ਕਹਿਣ ਲੱਗੇ ਵੀ ਇਹ ਸੰਗਤ ਵਿੱਚ ਵਰਤਾ ਦਈਏ। ਤਾਂ ਲਖਪਤ ਰਾਏ ਤੇ ਜਸਪਤ ਰਾਏ, ਭਾਵ ਲੱਖੂ ਤੇ ਜੱਸੂ, ਜਿਹੜੇ ਅਜੇ ਬਚਪਨ ਵਿੱਚ ਸਨ, ਇਹਨਾਂ ਨੇ ਕਿਹਾ ਵੀ ਤੁਸੀਂ ਵਰਤਾ ਦਿਓ। ਤੇ ਉਸ ਵੇਲੇ ਜਦੋਂ ਘੁੰਗਣੀਆਂ ਸੰਗਤ ਵਿੱਚ ਵਰਤਾਈਆਂ ਤੇ ਭਾਈ ਪ੍ਰਿਥੀ ਜੀ ਨੇ ਅਸੀਸ ਦਿੱਤੀ ਕਿ ਤੁਸੀਂ ਸਰਕਾਰੇ ਦਰਬਾਰੇ ਦੀਵਾਨੀਆਂ ਮਾਣੋ। ਸਮਾਂ ਬਦਲਿਆ, ਇਹ ਦੋਨੋਂ ਭਰਾ ਜ਼ਕਰੀਆ ਖਾਨ ਦੇ ਕੋਲ ਜਾ ਕੇ ਭਰਤੀ ਹੋ ਗਏ। ਸਹਿਜੇ ਸਹਿਜੇ ਇਹਨਾਂ ਨੂੰ ਉੱਚ ਅਹੁਦਿਆਂ ਦੇ ਉੱਪਰ ਜਿਹੜਾ ਉਹ ਬਿਰਾਜਮਾਨ ਕੀਤਾ ਗਿਆ, ਬਿਠਾਇਆ ਗਿਆ। ਔਰ ਯਹੀਆ ਖਾਨ ਦੇ ਵੇਲੇ ਇਹ ਉਸ ਵੇਲੇ ਇੱਕ ਦੀਵਾਨ ਬਣ ਗਿਆ, ਇੱਕ ਜਿਹੜਾ ਫੌਜਦਾਰ ਬਣ ਗਿਆ। ਲੇਕਿਨ ਸਮਾਂ ਜਿਹੜਾ ਏ, ਜਿਹੜੀ ਤਾਕਤ ਹੈ ਬੰਦੇ ਦੇ ਕੋਲ, ਉਹ ਬੰਦੇ ਨੂੰ ਕਮਲਾ ਬਣਾ ਦਿੰਦੀ ਹੈ, ਪਾਗਲ ਬਣਾ ਦਿੰਦੀ ਹੈ। ਤੇ ਇਸੇ ਕਰਕੇ ਇਹ ਲਖਪਤ ਰਾਏ ਤੇ ਜਸਪਤ ਰਾਏ ਜਿਸ ਗੁਰੂ ਨਾਨਕ ਦੇ ਘਰ ਵਿੱਚੋਂ ਅਸੀਸ ਲੈ ਕੇ ਦੀਵਾਨ ਬਣੇ ਸੀ, ਉਹਦੇ ਨਾਲ ਹੀ ਮੱਥਾ ਲਾ ਕੇ ਬੈਠ ਜਾਂਦੇ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇੱਕ ਪਾਵਨ ਬਚਨ ਹੈ, ਧਨ ਜੋਬਨ ਪ੍ਰਭਤਾ ਕੇ ਮੱਧ ਮੈਂ ਅਹਿਨਿਸ ਰਹੇ ਦੀਵਾਨਾ। ਜੇ ਬੰਦੇ ਕੋਲ ਧਨ ਹੋਵੇ, ਜਵਾਨੀ ਹੋਵੇ ਤੇ ਪ੍ਰਭਤਾ ਭਾਵ ਸੱਤਾ ਵੀ ਹੋਵੇ, ਫਿਰ ਬੰਦਾ ਹੰਕਾਰ ਦੇ ਨਸ਼ੇ ਵਿੱਚ ਪਾਗਲ ਹੋ ਜਾਂਦਾ ਹੈ। ਇਹੀ ਕੁਝ ਇਹਨਾਂ ਦੋ ਭਰਾਵਾਂ ਨਾਲ ਹੋਇਆ, ਜਿਹੜੇ ਪਹਿਲਾਂ ਘੁੰਗਣੀਆਂ ਵੇਚਦੇ ਸੀ, ਉਹ ਸਰਕਾਰੇ ਦਰਬਾਰੇ ਉਹਨਾਂ ਦੀ ਪਹੁੰਚ ਹੋ ਗਈ ਤੇ ਉਹ ਗੁਰੂ ਨਾਨਕ ਦੇ ਘਰ ਦੇ ਵਿਰੋਧੀ ਹੋ ਗਏ। ਹੁਣ ਲਖਪਤ ਰਾਏ ਜਿਹੜਾ ਸੀ, ਉਹਨੇ ਢੋਲਚੀ ਨੂੰ ਸੱਦ ਕੇ ਜਿਹੜਾ ਸੀ ਉਹ ਐਲਾਨ ਕਰਵਾ ਦਿੱਤਾ ਕਿ ਕੋਈ ਵੀ ਗੁੜ ਸ਼ਬਦ ਦੀ ਵਰਤੋਂ ਨਹੀਂ ਕਰੇਗਾ। ਢੇਲੀ ਕਹਿ ਸਕਦੇ ਹੋ, ਪੇਸੀ ਕਹਿ ਸਕਦੇ ਹੋ, ਗੁੜ ਕਹਿਣ ਨਾਲ ਗੁਰੂ ਚੇਤੇ ਆਉਂਦਾ ਏ, ਇਸ ਕਰਕੇ ਗੁੜ ਸ਼ਬਦ ਦੇ ਉੱਪਰ ਪਾਬੰਦੀ ਲਾਤੀ। ਗ੍ਰੰਥ ਸ਼ਬਦ ਦੇ ਉੱਪਰ ਪਾਬੰਦੀ ਲਾਤੀ, ਕਿਉਂਕਿ ਗ੍ਰੰਥ ਕਹਿਣ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਚੇਤਾ ਆਉਂਦਾ ਏ। ਉਸ ਵੇਲੇ ਦੇ ਨਾਲ ਜਿਹੜੇ ਆਲੇ ਦੁਆਲੇ ਦੇ ਇਲਾਕੇ ਵਿੱਚ ਸਿੱਖ ਸਨ, ਜਿਹੜੇ ਮਿਲਵਰਤਨੀਏ ਸਿੱਖ ਸਨ, ਜਿਹੜੇ ਆਮ ਸਿੱਖ ਸਨ, ਜਿਨ੍ਹਾਂ ਦਾ ਬਾਹਰ ਬੈਠੇ ਲੜਾਕੂ ਸਿੱਖਾਂ ਨਾਲ ਕੋਈ ਸਬੰਧ ਨਹੀਂ ਸੀ, ਉਹਨਾਂ ਆਮ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਕੇ ਲਾਹੌਰ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਇਹਨਾਂ ਸਾਰੇ ਸਿੱਖਾਂ ਨੂੰ ਸ਼ਹੀਦ ਕਰਨ ਵਾਸਤੇ ਦਿਨ ਰੱਖਿਆ ਜਾਂਦਾ ਹੈ 10 ਮਾਰਚ 1746 ਦਾ। 10 ਮਾਰਚ ਵਾਲੇ ਦਿਨ ਉਦੋਂ ਸੋਮਵਾਰ ਦੀ ਮੱਸਿਆ ਸੀ, ਤਾਂ ਹਿੰਦੂ ਧਰਮ ਦੇ ਵਿੱਚ ਸੋਮਵਾਰ ਦੀ ਮੱਸਿਆ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਜਿਹੜੇ ਲਾਹੌਰ ਦੇ ਕੁਝ ਪਤਵੰਤੇ ਲੋਕ ਸਨ, ਉਹਨਾਂ ਨੇ ਆਣ ਕੇ ਲਖਪਤ ਰਾਏ ਨੂੰ ਕਿਹਾ, ਲਖਪਤ ਰਾਏ, ਜੇ ਤੂੰ ਇਹਨਾਂ ਸਿੱਖਾਂ ਨੂੰ ਮਾਰਨਾ ਹੈ, ਸ਼ਹੀਦ ਕਰਨਾ ਹੈ, ਤੂੰ ਕੋਈ ਦਿਨ ਹੋਰ ਰੱਖ ਲੈ, ਇਸ ਕਰਕੇ 10 ਮਾਰਚ ਨੂੰ ਇਹਨਾਂ ਸਿੱਖਾਂ ਨੂੰ ਸ਼ਹੀਦ ਨਾ ਕਰ। ਪਰ ਲਖਪਤ ਰਾਏ ਉਹਨਾਂ ਦੀ ਗੱਲ ਨਾ ਮੰਨਿਆ। ਫਿਰ ਉਹਨਾਂ ਸਾਰੇ ਪਤਵੰਤੇ ਲੋਕਾਂ ਨੇ ਜਿਸ ਭਾਈ ਪ੍ਰਿਥੀ ਜੀ ਦੇ ਕੋਲੋਂ ਅਸੀਸ ਮਿਲੀ ਸੀ, ਹੁਣ ਉਸ ਡੇਰੇ ਦਾ ਪ੍ਰਬੰਧ ਚਲਾ ਰਹੇ ਸਨ ਭਾਈ ਜਗਤ ਭਗਤ ਜੀ, ਯਾਨੀ ਕਿ ਭਾਈ ਪ੍ਰਿਥੀ ਜੀ ਤੋਂ ਬਾਅਦ ਡੇਰੇ ਦੀ ਜ਼ਿੰਮੇਵਾਰੀ ਭਾਈ ਜਗਤ ਭਗਤ ਕੋਲ ਆਉਂਦੀ ਹੈ। ਤਾਂ ਇਹ ਉਹਨਾਂ ਨੂੰ ਆਪਣਾ ਗੁਰੂ ਦੇ ਤੌਰ ਦੇ ਉੱਪਰ ਮੰਨਦੇ ਸੀ। ਭਾਈ ਜਗਤ ਭਗਤ ਆਉਂਦੇ ਹੈ, ਉਹਨਾਂ ਨੇ ਵੀ ਆਣ ਕੇ ਕਿਹਾ, ਲਖਪਤ ਰਾਏ, ਨਿਰਦੋਸ਼ ਸਿੱਖਾਂ ਦਾ ਕਤਲ ਨਾ ਕਰ।
ਹੰਕਾਰ ਦੇ ਵਿੱਚ ਆਇਆ ਲਖਪਤ ਰਾਏ ਕਹਿਣ ਲੱਗਿਆ, ਗੁਰੂ ਜੀ, ਤੁਸੀਂ ਜਾ ਕੇ ਆਪਣਾ ਡੇਰਾ ਚਲਾਓ, ਰਾਜ ਭਾਗ ਕਿਵੇਂ ਚਲਾਈਦਾ ਏ ਇਹਦੇ ਬਾਰੇ ਮੈਨੂੰ ਚੰਗੀ ਤਰ੍ਹਾਂ ਪਤਾ ਹੈ, ਤੁਸੀਂ ਮੇਰੇ ਕਿਸੇ ਵੀ ਕੰਮ ਵਿੱਚ ਦਖਲਅੰਦਾਜ਼ੀ ਨਾ ਕਰੋ। ਭਾਈ ਜਗਤ ਭਗਤ ਨੇ ਰੋਕਿਆ ਵੀ ਤੂੰ ਇਹਨਾਂ ਸਿੱਖਾਂ ਨੂੰ ਸ਼ਹੀਦ ਨਾ ਕਰ, ਤੇ ਹੰਕਾਰ ਚ ਆਣ ਕੇ ਲਖਪਤ ਰਾਏ ਕਹਿੰਦਾ ਏ, ਮੈਨੂੰ ਰੱਬ ਵੀ ਨਹੀਂ ਰੋਕ ਸਕਦਾ, ਮੈਂ ਇਹਨਾਂ ਸਿੱਖਾਂ ਨੂੰ ਕਤਲ ਕਰਾਂਗਾ। ਫਿਰ ਉਸ ਵੇਲੇ ਦੇ ਨਾਲ ਰੋਹ ਵਿੱਚ ਆਣ ਕੇ ਭਾਈ ਜਗਤ ਭਗਤ ਕਹਿਣ ਲੱਗੇ, ਜਿਸ ਪਾਣੀਓਂ ਉੱਗੀ ਹੈ ਉਸੇ ਪਾਣੀ ਮਾਰਾਂਗੇ। ਆਪ ਜੀ ਨੂੰ ਇਸ ਗੱਲ ਦਾ ਪਤਾ ਹੋਵੇਗਾ ਕਿ ਪਾਣੀ ਦੇ ਨਾਲ ਫਸਲ ਜਿਹੜੀ ਉਹ ਜ਼ਿਆਦਾ ਪ੍ਰਫੁੱਲਤ ਹੁੰਦੀ ਹੈ, ਪਰ ਜੇ ਪਾਣੀ 'ਚ ਡੁੱਬ ਜਾਏ ਫਸਲ ਸੜ ਵੀ ਜਾਂਦੀ ਹੈ। ਇਹੀ ਇਸ਼ਾਰਾ ਭਾਈ ਜਗਤ ਭਗਤ ਨੇ ਕੀਤਾ ਸੀ। ਨਾਲ ਕਿਹਾ, ਲਖਪਤ ਰਾਏ, ਪੰਥ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ, ਇਸ ਪੰਥ ਨੂੰ ਮਾਰਨ ਵਾਲੇ ਕਈ ਆਏ ਤੇ ਕਈ ਚਲੇ ਗਏ, ਪੰਥ ਨਹੀਂ ਮਰਿਆ, ਇਹਨੂੰ ਕੋਈ ਖਤਮ ਨਹੀਂ ਕਰ ਸਕਿਆ। ਤੂੰ ਵੀ ਖਤਮ ਹੋ ਜਾਏਗਾ ਪਰ ਪੰਥ ਫਿਰ ਵੀ ਚੜ੍ਹਦੀ ਕਲਾ ਵਿੱਚ ਰਹੇਗਾ। ਇਹ ਗੱਲ ਕਹਿ ਕੇ ਭਾਈ ਜਗਤ ਭਗਤ ਚਲੇ ਗਏ। ਹੁਣ ਉਸ ਵੇਲੇ ਦੇ ਨਾਲ 10 ਮਾਰਚ 1746 ਵਾਲੇ ਦਿਨ ਲਖਪਤ ਰਾਏ ਨੇ ਬੇਰਹਿਮੀ ਨਾਲ ਸਿੱਖਾਂ ਨੂੰ ਸ਼ਹੀਦ ਕੀਤਾ। ਜਿਹੜੇ ਕੁਝ ਸਿੱਖ ਸਨ ਉਹ ਆਪਣਾ ਘਰ ਘਾਟ ਛੱਡ ਕੇ ਜੰਗਲਾਂ ਤੇ ਪਹਾੜਾਂ ਵਿੱਚ ਚਲੇ ਗਏ। ਜਿਹੜੇ ਜੰਗਲਾਂ ਵਿੱਚ ਰਹਿਣ ਵਾਲੇ ਸਿੱਖ ਸਨ ਉਹ ਵੀ ਸਾਰੇ ਦੇ ਸਾਰੇ ਕਾਹਨੂੰਵਾਨ ਦੀ ਛੰਭ ਵਿੱਚ ਇਕੱਠੇ ਹੋਏ ਸੀ। ਉਸ ਵੇਲੇ ਕੌਮ ਦੇ ਆਗੂ ਨਵਾਬ ਕਪੂਰ ਸਿੰਘ ਜੀ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੇ, ਸਰਦਾਰ ਮਹਿਤਾਬ ਸਿੰਘ ਜੀ, ਸਰਦਾਰ ਮੇਹਰ ਸਿੰਘ ਜੀ, ਸਰਦਾਰ ਮਿੱਤ ਸਿੰਘ ਡੱਲੇਵਾਲੀਆ, ਸਰਦਾਰ ਗੁਰਦਿਆਲ ਸਿੰਘ ਡੱਲੇਵਾਲੀਆ ਇਤਿਆਦਿਕ ਸਾਰੇ ਸਿੱਖ ਜਿਹੜੇ ਸਨ ਉਹ ਕਾਹਨੂੰਵਾਨ ਦੀ ਛੰਭ ਵਿੱਚ ਬੈਠੇ ਹੋਏ ਸਨ। ਉਸ ਵੇਲੇ ਦੇ ਨਾਲ ਫਿਰ ਲਖਪਤ ਰਾਏ ਨੇ ਵੱਡੀ ਗਿਣਤੀ ਵਿੱਚ ਫੌਜ ਲੈ ਕੇ, ਯਹੀਆ ਖਾਨ ਨੇ ਭੇਜੀ ਹੋਈ ਫੌਜ, ਉਹਦੇ ਆਪਣੇ ਪੁੱਤਰ ਤੇ ਹੋਰ ਫੌਜਾਂ ਲੈ ਕੇ ਉਹਨਾਂ ਨੇ ਜਾ ਕੇ ਕਾਹਨੂੰਵਾਨ ਦੀ ਛੰਭ ਨੂੰ ਘੇਰਾ ਪਾ ਲਿਆ। ਕਈ ਮਹੀਨੇ ਤੱਕ ਇਹ ਘੇਰਾ ਜਾਰੀ ਰਹਿੰਦਾ ਏ ਤੇ ਆਖਰਕਾਰ ਫਿਰ ਲਖਪਤ ਰਾਏ ਨੇ ਵੇਖਿਆ ਵੀ ਛੰਭ ਦੇ ਵਿੱਚ ਸਿੱਖਾਂ ਨੂੰ ਮਾਰਨਾ ਇਹ ਗੱਲ ਸੌਖੀ ਨਹੀਂ ਹੈ। ਉਹਨੇ ਕੁਝ ਤਰਖਾਨ ਲੋਕ ਜਿਹੜੇ ਸਨ ਉਹਨਾਂ ਨੂੰ ਸੱਦਿਆ ਤੇ ਕਿਹਾ ਵੀ ਇਹ ਜੰਗਲ ਨੂੰ ਕੱਟ ਦਿੱਤਾ ਜਾਏ। ਹੁਣ ਜੰਗਲਾਂ ਨੂੰ ਕੱਟਣਾ ਕੋਈ ਸੌਖਾ ਕੰਮ ਨਹੀਂ ਸੀ। ਆਖਰਕਾਰ ਜਦੋਂ 2-3 ਦਿਨ ਲੰਘ ਗਏ ਤੇ ਕਟਾਈ ਨਾ ਹੋ ਸਕੀ ਤਾਂ ਫਿਰ ਲਖਪਤ ਰਾਏ ਦੇ ਸ਼ੈਤਾਨੀ ਦਿਮਾਗ ਨੇ ਕਿਹਾ ਵੀ ਇਸ ਜੰਗਲ ਨੂੰ ਅੱਗ ਲਾ ਦਿੱਤੀ ਜਾਵੇ। ਹੁਣ ਇੱਕ ਪਾਸੇ ਰਾਵੀ ਦਰਿਆ ਹੈ, ਇੱਕ ਪਾਸੇ ਲਖਪਤ ਰਾਏ ਦੀ ਫੌਜ ਹੈ, ਇੱਕ ਪਾਸੇ ਪਹਾੜ ਹੈ, ਪਿੱਛੇ ਪਹਾੜੀ ਜਿਹੜੇ ਲੋਕ ਰਹਿੰਦੇ ਸੀ। ਉਧਰ ਪਹਿਲਾਂ ਲਖਪਤ ਰਾਏ ਨੇ ਸੁਨੇਹਾ ਭੇਜ ਦਿੱਤਾ ਸੀ ਕਿ ਜੇ ਸਿੱਖ ਇੱਧਰ ਨੂੰ ਆਉਣ ਤੇ ਉਹਨਾਂ ਨੂੰ ਮਾਰ ਦਿੱਤਾ ਜਾਏ। ਹੁਣ ਉਧਰ ਪਹਾੜੀ ਫੌਜਾਂ ਲੱਗੀਆਂ ਹੋਈਆਂ, ਤਾਂ ਇੱਕ ਪਾਸੇ ਰਾਵੀ ਦਰਿਆ, ਦੂਜੇ ਪਾਸੇ ਜੰਗਲ ਤੇ ਇੱਕ ਪਾਸੇ ਜਿਹੜਾ ਸੀ ਲਖਪਤ ਰਾਏ ਦੀ ਫੌਜ, ਤੇ ਲਖਪਤ ਰਾਏ ਨੇ ਜੰਗਲ ਨੂੰ ਅੱਗ ਲਾ ਦਿੱਤੀ। ਹੁਣ ਸਿੱਖਾਂ ਨੇ ਫੈਸਲਾ ਕੀਤਾ ਕਿ ਜੰਗਲ ਦੇ ਵਿੱਚ ਸੜ ਕੇ ਮਰਨ ਦੀ ਬਜਾਏ ਦੁਸ਼ਮਣ ਦੀ ਛਾਤੀ ਦੇ ਵਿੱਚ ਵੱਜਿਆ ਜਾਏ ਤੇ ਜਿਹੜਾ ਦੁਸ਼ਮਣ ਹੈ ਉਹਨੂੰ ਚੀਰ ਕੇ ਜਿਹੜਾ ਜਿੱਧਰ ਨੂੰ ਲੰਘ ਸਕਦਾ ਹੈ ਉਹ ਲੰਘ ਜਾਏ। ਫੈਸਲਾ ਕੀਤਾ ਵੀ ਰਾਵੀ ਦਰਿਆ ਜਿਹੜਾ ਚੜ੍ਹਿਆ ਹੋਇਆ ਹੈ, ਕਿਉਂ ਨਾ ਰਾਵੀ ਨੂੰ ਆਪਾਂ ਪਾਰ ਕਰ ਜਾਈਏ। ਤਾਂ ਸਾਰਿਆਂ ਤੋਂ ਪਹਿਲਾਂ ਸਰਦਾਰ ਗੁਰਦਿਆਲ ਸਿੰਘ ਜੀ ਡੱਲੇਵਾਲੀਆ, ਉਹਨਾਂ ਨੇ ਆਪਣਾ ਘੋੜਾ ਰਾਵੀ ਦਰਿਆ ਵਿੱਚ ਠੇਲ੍ਹਿਆ।
ਪਰ ਵਹਾਅ ਤੇਜ਼ ਹੋਣ ਕਰਕੇ ਉਹ ਲੱਭ ਨਹੀਂ ਸਕੇ। ਇਹਦਾ ਭਾਵ ਸੀ ਉਹਨਾਂ ਨੂੰ ਦਰਿਆ ਰੋੜ੍ਹ ਕੇ ਲੈ ਗਿਆ। ਹੁਣ Sikh ਜਿਹੜੇ ਸਨ, ਕੁਝ ਰਾਵੀ ਦੇ ਕੰਢੇ ਕੰਢੇ ਤੁਰ ਪਏ। ਕੁਝ Sikh ਜਿਹੜੇ ਸਨ, ਲੜਾਕੂ Sikh, ਉਹ ਦੁਸ਼ਮਣ ਦੀਆਂ ਫੌਜਾਂ ਨਾਲ ਲੜਦੇ ਐ। ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੇ, ਉਹਨਾਂ ਨੇ ਇਹਦੇ ਵਿੱਚ ਬੜੀ ਬਹਾਦਰੀ ਵਿਖਾਈ। ਇਹ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਉਹੀ ਹੈ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਤਾਂ ਸਰਦਾਰ ਸੁੱਖਾ ਸਿੰਘ ਜੀ ਜਿਹੜੇ ਸਨ, ਉਹ ਲੜਦਿਆਂ ਲੜਦਿਆਂ ਸਿੱਧੇ ਲਖਪਤ ਰਾਏ ਵਾਲੇ ਪਾਸੇ ਨੂੰ ਜਾਂਦੇ ਐ ਤੇ ਉਸ ਵੇਲੇ ਦੇ ਨਾਲ ਇੱਕ ਗੋਲਾ ਆਣ ਕੇ ਉਹਨਾਂ ਦੀ ਲੱਤ ਦੇ ਉੱਪਰ ਵੱਜਦਾ ਏ, ਜਿਹਦੇ ਨਾਲ ਲੱਤ ਟੁੱਟ ਜਾਂਦੀ ਹੈ ਤੇ ਇੰਨਾ ਚਿਰ ਨੂੰ ਲਖਪਤ ਰਾਏ ਜਿਹੜਾ ਉਹ ਫੌਜ ਦੇ ਵਿੱਚੋਂ ਭੱਜ ਕੇ ਪਿੱਛੇ ਹੋ ਜਾਂਦਾ ਹੈ। ਸਰਦਾਰ ਸੁੱਖਾ ਸਿੰਘ ਜੀ ਆਪਣੀ ਲੱਤ ਨੂੰ ਘੋੜੇ ਦੇ ਨਾਲ ਬੰਨ੍ਹ ਕੇ ਫਿਰ ਵੀ ਲੜਦੇ ਜਾਂਦੇ ਐ। ਲੜਦਿਆਂ ਲੜਦਿਆਂ ਦੁਸ਼ਮਣ ਨੂੰ ਚੀਰ ਕੇ ਖਾਲਸਾ ਪੰਥ ਜਿਹੜਾ ਉੱਥੋਂ ਨਿਕਲ ਜਾਂਦਾ ਹੈ। ਜਿਹੜੇ ਕੁਝ ਤੁਰਨ ਵਾਲੇ Sikh ਸਨ ਰੇਤਾ ਦੇ ਕੰਢੇ ਦੇ ਉੱਪਰ, ਔਰ ਮਈ ਤੇ ਜੂਨ ਗਰਮ ਰੇਤਾ ਹੋਣ ਕਰਕੇ, ਬਹੁਤ ਜ਼ਿਆਦਾ ਗਰਮੀ ਹੋਣ ਕਰਕੇ, ਇੱਕ ਪਾਸੇ ਅੱਗ ਦੀ ਤਪਸ਼ ਹੋਣ ਕਰਕੇ ਬੜਾ ਔਖਾ ਤੇ ਭਿਆਨਕ ਸਮਾਂ ਸੀ। Sikh ਜਿਹੜੇ ਆ ਰੇਤਾ ਦੇ ਕੰਢੇ ਤੇ ਤੁਰਦੇ ਐ ਤੇ ਫਿਰ ਪੈਰ ਜਿਹੜੇ ਆ ਉਹਨਾਂ ਦੇ ਛਾਲਿਆਂ ਦੇ ਨਾਲ ਭਰ ਜਾਂਦੇ ਐ। ਸਿੱਖਾਂ ਨੇ ਆਪਣੇ ਕੱਪੜੇ ਪਾੜ ਕੇ ਤੇ ਆਪਣੇ ਪੈਰਾਂ ਦੇ ਉੱਪਰ ਜਿਹੜੇ ਉਹ ਲਵੇਟੇ, ਫਿਰ Sikh ਜਿਹੜੇ ਅੱਗੇ ਨੂੰ ਤੁਰਦੇ ਐ। ਕੁਝ Sikh ਜਿਹੜੇ ਸਨ ਬਿਆਸ ਪਾਰ ਕਰਕੇ ਦੂਸਰੇ ਪਾਸੇ ਮਾਲਵੇ ਵਾਲੇ ਪਾਸੇ ਨੂੰ ਚਲੇ ਜਾਂਦੇ ਐ। ਕੁਝ ਜਿਹੜੇ ਸਨ ਉਹ ਪਹਾੜੀਆਂ ਦੇ ਨਾਲ ਨਾਲ ਹੋ ਕੇ ਕੀਰਤਪੁਰ ਸਾਹਿਬ ਵਾਲੇ ਪਾਸੇ ਨੂੰ ਚਲੇ ਜਾਂਦੇ ਐ। ਜਿਹੜੇ ਲੜਾਕੂ Sikh ਸਨ ਉਹ ਲੜ ਕੇ ਫੌਜ ਨੂੰ ਚੀਰ ਕੇ ਅੱਗੇ ਨਿਕਲ ਜਾਂਦੇ ਐ। ਇਸ ਭਿਆਨਕ ਸਮੇਂ ਦੇ ਦੌਰਾਨ ਲਖਪਤ ਰਾਏ ਤੇ ਉਹਦੀਆਂ ਫੌਜਾਂ, ਉਹਨਾਂ ਦਾ ਭਾਰੀ ਨੁਕਸਾਨ ਹੁੰਦਾ ਏ। ਉਹਨਾਂ ਦੇ ਵੱਡੇ ਪੰਜ ਜਰਨੈਲ ਮਾਰੇ ਜਾਂਦੇ ਐ। ਇੱਧਰ ਵੱਡੇ ਕਿਸੇ Sikh ਜਰਨੈਲ ਦਾ ਜਿਹੜਾ ਸੀ ਉਹ ਨੁਕਸਾਨ ਨਹੀਂ ਹੋਇਆ, ਪਰ ਆਮ Sikh ਜਿਹੜੇ ਸਨ ਉਹ 11,000 ਦੇ ਕਰੀਬ ਜਿਹੜੇ ਉਹ ਸ਼ਹੀਦ ਹੋ ਜਾਂਦੇ ਐ। ਇਹਨੂੰ ਇਤਿਹਾਸ ਦੇ ਵਿੱਚ ਛੋਟਾ ਘੱਲੂਘਾਰਾ ਕਿਹਾ ਜਾਂਦਾ ਹੈ। ਘੱਲੂਘਾਰੇ ਦਾ ਭਾਵ ਹੁੰਦਾ ਹੈ ਜਿੱਥੇ ਬਹੁਤ ਜ਼ਿਆਦਾ ਸਰਬਨਾਸ਼, ਤਬਾਹੀ, ਜਾਨੀ ਜਾਂ ਮਾਲੀ ਨੁਕਸਾਨ ਹੋਇਆ ਹੋਵੇ, ਉਹਨੂੰ ਘੱਲੂਘਾਰਾ ਕਿਹਾ ਜਾਂਦਾ ਹੈ। ਪੰਥ ਨੇ ਤਿੰਨ ਘੱਲੂਘਾਰੇ ਆਪਣੇ ਤਨ ਦੇ ਉੱਪਰ ਹੰਢਾਏ ਹੈ। ਪਹਿਲਾ ਇਹ ਹੈ ਛੋਟਾ ਘੱਲੂਘਾਰਾ, ਜਿਹੜਾ 1746 ਈਸਵੀ ਦੇ ਵਿੱਚ ਵਾਪਰਿਆ। ਦੂਸਰਾ ਹੈ 1762 ਦੇ ਵਿੱਚ ਵੱਡਾ ਘੱਲੂਘਾਰਾ ਤੇ ਤੀਸਰਾ ਹੈ ਜੂਨ ਤੇ ਨਵੰਬਰ 1984 ਦਾ ਘੱਲੂਘਾਰਾ। ਜਦੋਂ Sikh ਜਿਹੜੇ ਸਨ ਫੌਜਾਂ ਨੂੰ ਚੀਰ ਕੇ ਅੱਗੇ ਲੰਘ ਜਾਂਦੇ, ਰਾਤ ਪੈ ਜਾਂਦੀ ਹੈ ਤੇ ਫਿਰ ਸਿੱਖਾਂ ਨੇ ਵਿਚਾਰ ਕੀਤੀ ਕਿ ਆਪਣੇ ਜਿਹੜੇ ਸ਼ਸਤਰ ਹੈ ਖੁੰਢੇ ਹੋ ਚੁੱਕੇ ਆ, ਘੋੜੇ ਜਿਹੜੇ ਆ ਉਹ ਬਿਲਕੁਲ ਨਿਢਾਲ ਹੋ ਚੁੱਕੇ ਆ, ਕਿਉਂ ਨਾ ਇੱਕ ਵਾਰ ਮੁੜ ਕੇ ਅਸੀਂ ਦੁਸ਼ਮਣ ਦੇ ਉੱਪਰ ਹਮਲਾ ਕਰੀਏ ਤੇ ਦੁਸ਼ਮਣ ਦਾ ਸਾਰਾ ਕੁਝ ਖੋਹ ਕੇ ਲੈ ਆਈਏ। ਇਹ ਕਿੰਨੀ ਬਹਾਦਰੀ ਭਰੀ ਗੱਲ ਹੈ ਕਿ Sikh ਜਿਹੜੇ ਆ ਪਹਿਲਾਂ ਤੇ ਆਪਣੀ ਜਾਨ ਬਚਾਉਣ ਵਾਸਤੇ ਲੜ ਰਹੇ ਸਨ ਤੇ ਹੁਣ ਜਦੋਂ ਉਹ ਲੜ ਕੇ ਨਿਕਲ ਜਾਂਦੇ ਆ, ਪਰਤ ਕੇ ਫਿਰ ਦੁਸ਼ਮਣ ਦੀ ਫੌਜ ਉੱਪਰ ਹਮਲਾ ਕਰਦੇ ਆ ਤੇ ਉਹਨਾਂ ਦੇ ਕੋਲੋਂ ਸ਼ਸਤਰ ਤੇ ਘੋੜੇ ਆਦਿ ਖੋਹ ਕੇ Sikh ਜਿਹੜੇ ਅੱਗੇ ਨੂੰ ਚਲੇ ਜਾਂਦੇ ਆ। ਪਰ ਸਮਾਂ ਜਿਹੜਾ ਉਹ ਇੱਕਸਾਰ ਨਹੀਂ ਰਹਿੰਦਾ। ਇਹ ਲਗਭਗ ਯਹੀਆ ਖਾਨ ਦਾ ਰਾਜ 1 ਸਾਲ ਦੇ ਕਰੀਬ ਹੀ ਰਿਹਾ। ਇੰਨਾ ਚਿਰ ਨੂੰ ਯਹੀਆ ਖਾਨ ਦੇ ਛੋਟੇ ਭਰਾ ਸ਼ਾਹਨਵਾਜ਼ ਜਿਹੜਾ ਸੀ, ਸ਼ਾਹਨਵਾਜ਼, ਉਹਨੇ ਬਗਾਵਤ ਕਰ ਦਿੱਤੀ। ਉਹਨੇ ਫੌਜ ਲਿਆ ਕੇ ਲਾਹੌਰ ਦੇ ਉੱਪਰ ਜਿਹੜਾ ਉਹ ਕਬਜ਼ਾ ਕਰ ਲਿਆ। ਉਹਨੇ ਯਹੀਆ ਖਾਂ ਤੇ ਨਾਲ ਹੀ ਲਾਹੌਰ ਦੇ ਦੀਵਾਨ ਲਖਪਤ ਰਾਏ ਨੂੰ ਕੈਦ ਕਰ ਲਿਆ। ਕੈਦ ਕਰਨ ਤੋਂ ਬਾਅਦ ਉਹਨੇ ਦੀਵਾਨ ਕੌੜਾ ਮੱਲ ਨੂੰ ਆਪਣਾ ਦੀਵਾਨ ਲਾਇਆ ਤੇ ਹੁਣ ਯਹੀਆ ਖਾਨ ਜਿਹੜਾ ਸੀ ਉਹ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਸੀ ਉਹ ਜੇਲ੍ਹ ਦੇ ਵਿੱਚੋਂ ਭੱਜ ਗਿਆ, ਪਰ ਲਖਪਤ ਰਾਏ ਜਿਹੜਾ ਉਹ ਲਾਹੌਰ ਦੀ ਜੇਲ੍ਹ ਵਿੱਚ ਬੰਦ ਸੀ। ਸ਼ਾਹ ਨਵਾਜ਼ ਨੇ ਉਹਦੇ ਉੱਪਰ 30 ਲੱਖ ਰੁਪਏ ਦਾ ਜੁਰਮਾਨਾ ਲਾਇਆ। ਹੁਣ 30 ਲੱਖ ਰੁਪਈਆ ਉਹ ਨਾ ਤਾਰ ਸਕਿਆ। ਇਤਿਹਾਸ ਕਹਿੰਦਾ ਕਿ 22-23 ਲੱਖ ਜਿਹੜਾ ਉਹਦਾ ਘਰ ਘਾਟ ਜ਼ਬਤ ਕਰਕੇ ਜਿਹੜਾ ਸੀ ਉਹ ਹਰਜਾਨਾ ਭਰ ਲਿਆ ਗਿਆ ਤੇ ਬਾਕੀ ਜਿਹੜਾ 8 ਲੱਖ ਰੁਪਈਆ ਸੀ ਉਹਦੇ ਬਦਲੇ ਵਿੱਚ ਉਹਨੂੰ ਕੈਦ ਕਰ ਲਿਆ ਗਿਆ। ਦੀਵਾਨ ਕੌੜਾ ਮੱਲ ਨੇ ਆਪਣੇ ਕੋਲੋਂ 8 ਲੱਖ ਰੁਪਈਆ ਭਰ ਕੇ ਤੇ ਲਖਪਤ ਰਾਏ ਨੂੰ ਸ਼ਾਹ ਨਵਾਜ਼ ਦੀ ਕੈਦ ਦੇ ਵਿੱਚੋਂ ਛੁਡਾ ਲਿਆ ਤੇ ਛੁਡਾ ਕੇ ਸਿੱਖਾਂ ਦੇ ਹਵਾਲੇ ਕਰ ਦਿੱਤਾ। ਇਹ ਆ ਤੁਹਾਡਾ ਕਾਤਲ ਜਿਹਨੇ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਹੈ। ਤਾਂ ਫਿਰ ਸਿੱਖ ਪੰਥ ਨੇ ਉਹਨੂੰ ਟੋਏ ਦੇ ਵਿੱਚ ਜਿਹੜਾ ਸੀ ਉਹ ਥੱਲੇ ਸੁੱਟ ਕੇ ਉਹਦੇ ਉੱਪਰ ਹਰ ਸਰੀਰ ਦੀ ਕਿਰਿਆ ਕਰਮ ਕੀਤੀ, ਭਾਵ ਕੁੰਭੀ ਨਰਕ ਵਿੱਚ ਸੁੱਟ ਕੇ ਜਿਹੜਾ ਸੀ ਫਿਰ ਲਖਪਤ ਰਾਏ ਨੂੰ ਮਾਰਿਆ ਗਿਆ। ਅਕਾਲ ਪੁਰਖ ਵਾਹਿਗੁਰੂ ਦਾ ਸੁਭਾਅ ਹੀ ਇਹ ਹੈ, ਸਤਿਗੁਰੂ ਦੀ ਪਾਵਨ ਗੁਰਬਾਣੀ ਦਾ ਬਚਨ ਹੈ ਕਿ ਜੇ ਮਾਲਕ ਚਾਹੇ ਤਾਂ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੈ ਸੁਆਹ। ਜੇ ਰੱਬ ਦੀ ਮਰਜ਼ੀ ਹੋਵੇ, ਕੀੜੇ ਨੂੰ ਥਾਪੜਾ ਦੇ ਕੇ ਪਾਤਸ਼ਾਹ ਬਣਾ ਸਕਦਾ ਏ। ਨਦਰ ਉਹ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ। ਜੇ ਰੱਬ ਦੀ ਨਜ਼ਰ ਪੁੱਠੀ ਹੋ ਜੇ ਤੇ ਉਹ ਇੱਕ ਬਾਦਸ਼ਾਹ ਨੂੰ ਘਾਹ ਖਾਣ ਵਾਸਤੇ ਮਜਬੂਰ ਕਰ ਦਿੰਦਾ ਹੈ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰਨਾ ਚਾਹੀਦਾ ਹੈ। ਸੱਤਾ ਦੇ ਨਸ਼ੇ ਵਿੱਚ ਆਣ ਕੇ ਇੱਦਾਂ ਦੇ ਹੰਕਾਰ ਭਰੇ ਕਾਰਨਾਮੇ ਨਹੀਂ ਕਰਨੇ ਚਾਹੀਦੇ ਜਿਵੇਂ ਦੇ ਲਖਪਤ ਰਾਏ ਨੇ ਕੀਤੇ, ਤੇ ਮੁੜ ਕੇ ਉਹਦੇ ਕੀਤੇ ਪਾਪਾਂ ਦੀ ਸਜ਼ਾ ਜਿਹੜੀ ਉਹਨੂੰ ਮਿਲਦੀ ਹੈ। ਇਹਨੂੰ ਇਤਿਹਾਸ ਦੇ ਵਿੱਚ ਛੋਟੇ ਘੱਲੂਘਾਰੇ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ, ਜੋ ਮਈ ਸਨ 1746 ਦੇ ਵਿੱਚ ਵਾਪਰਿਆ। ਉਹਨਾਂ ਮਰਜੀਵੜਿਆਂ ਨੂੰ ਜਿਹੜਾ ਹੈ ਉਹ ਪ੍ਰਣਾਮ ਕਰੀਏ, ਉਹਨਾਂ ਦੇ ਦਰਸਾਏ ਰਸਤੇ ਤੇ ਚੱਲਣ ਦਾ ਯਤਨ ਕਰੀਏ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।